ਤਹਿਸੀਲਦਾਰ ਸਾਹਿਬ, ਡੀਐਸਪੀ ਸਾਹਿਬ ਕਹਿ ਰਹੇ ਨੇ ਕਿ ਅੱਜ ਛੁੱਟੀ ਹੈ। ਅੱਜ ਛੁੱਟੀ ਵਾਲੀ ਗੱਲ ਨਹੀਂ ਦੇਖੋ ਹੈਗੀ। ਹੋਮ ਮਿਨਿਸਟਰੀ ਡਿਪਾਰਟਮੈਂਟ ਸੁੱਤਾ ਨਹੀਂ ਪਿਆ ਕਿ ਅੱਜ ਛੁੱਟੀ ਹੈ। ਹੋਮ ਮਿਨਿਸਟਰੀ ਭਗਵੰਤ ਮਾਨ ਜੀ ਦੇ ਅੰਡਰ ਹੈ। ਹੋਮ ਮਿਨਿਸਟਰੀ ਚੌਵੀ ਘੰਟੇ ਜਾਗਦੀ ਹੈ। ਸਾਡੇ ਇੱਕ ਇੱਕ ਹਰਕਤ ਦੀਆਂ ਇੰਟੈਲੀਜੈਂਸ ਰਿਪੋਰਟਾਂ ਜਾਂਦੀਆਂ ਨੇ ਉੱਪਰ। ਤੇ ਬੇਨਤੀ ਹੈ, ਜਿਹੜੀ ਵੀ ਗੱਲ ਤੁਸੀਂ ਕਰਨੀ ਹੈ, ਜੋ ਵਿਸ਼ਵਾਸ ਦੇਣਾ ਹੈ, ਪ੍ਰਸ਼ਾਸਨ ਨੂੰ ਆਪਣੇ ਉੱਪਰਲੇ ਅਧਿਕਾਰੀਆਂ ਨੂੰ ਲੈ ਕੇ ਦਿਓ।
ਇੱਕ ਮਿੰਟ, ਇੱਕ ਮਿੰਟ, ਆਪਾਂ ਦੱਸ ਦੇ। ਬਜ਼ੁਰਗ ਬਹਿ ਜਾਓ, ਮਾੜਾ ਜਿਹਾ ਬਹਿ ਜਾਓ, ਗੱਲ ਕਰ ਲੈਣ।
ਕੋਈ ਨਾ ਬਾਬਾ ਜੀ,
ਬਰਾੜ ਸਾਹਿਬ, ਬਰਾੜ ਸਾਹਿਬ, ਇੱਕ ਸਾਰੀ ਸੰਗਤ ਵੱਲੋਂ ਅਸੀਂ ਤੁਹਾਨੂੰ ਇੱਕ ਬੇਨਤੀ ਕਰ ਦਿੰਨੇ ਆ। ਇਹ ਸਾਰੀ ਸੰਗਤ ਦੀ ਇੱਕ ਸੋਚੀ ਸਮਝੀ ਬੇਨਤੀ ਹੈ ਕਿ ਸਾਨੂੰ, ਕਿਉਂਕਿ ਸਾਡਾ ਤੁਸੀਂ ਸਾਡੇ ਚੋਂ, ਪਹਿਲੀ ਗੱਲ ਤੁਹਾਡੀ ਲਈ ਇੱਜ਼ਤ ਹੈ, ਪਿਆਰ ਹੈ, ਇਹ ਗੱਲ ਕਲੀਅਰ।
ਬਿਲਕੁਲ ਜੀ, ਬਿਲਕੁਲ।
ਦੂਜੀ ਗੱਲ, ਜਿੰਨਾ ਚਿਰ ਸਾਨੂੰ ਮਿਨਿਸਟਰੀ ਲੈਵਲ ਤੇ ਜਾਂ ਚੀਫ ਸੈਕਟਰੀ ਜਾਂ ਡੀਜੀਪੀ ਲੈਵਲ ਤੇ ਇਹ ਆਸ਼ਵਾਸਨ ਨਹੀਂ ਮਿਲਦਾ ਕਿ ਇਸ ਦਿਨ ਇੱਥੇ ਇਸ ਬਿੱਲ ਬਾਰੇ ਇੱਕ ਪੱਕੀ ਗੱਲ ਹੋ ਜੂਗੀ, ਇਹਦਾ ਕੋਈ ਨੋਟੀਫਿਕੇਸ਼ਨ ਜਾਰੀ ਹੋਊ, ਇਹਦਾ ਕੋਈ ਸਪੈਸ਼ਲ ਸੈਸ਼ਨ ਬੁਲਾਇਆ ਜਾਊ, ਕੁਝ ਵੀ ਕਾਨੂੰਨ ਵਾਲੇ ਪਾਸੇ ਤੁਰਨ ਦਾ ਅਸੀਂ ਅੱਜ ਆਬਜੈਕਸ਼ਨ, ਉਹ ਮੀਟਿੰਗ ਦਸ ਦਿਨ ਕਦੋਂ ਹੋ ਰਹੀ ਹੈ?
ਜੇ ਕੋਈ ਆਬਜੈਕਸ਼ਨ ਹੈ ਤਾਂ ਦੱਸਣ, ਜੇ ਆਬਜੈਕਸ਼ਨ ਹੈ ਤਾਂ ਦੱਸਣ, ਦੱਸਣ
ਬਟ ਜਿਹੜੀ ਚੀਜ਼ ਤੁਹਾਡੇ ਹੱਥ 'ਚ ਨਹੀਂ ਬਰਾੜ ਸਾਹਿਬ, ਤੁਸੀਂ ਉਹ ਵਾਅਦਾ ਕਰ ਜੂਗੇ, ਆਪਾਂ ਕੀ ਕਰਾਂਗੇ ਇੱਕ ਦੂਜੇ ਦਾ?
ਆ ਛੱਡੋ ਤਾਰ।
ਮੈਂ ਤਾਂ ਹੀ ਤਾਂ ਨਹੀਂ ਕਰ ਰਿਹਾ।
ਤੇ ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ, ਤੁਸੀਂ ਕਰੋ ਨਾ, ਸਿਰਫ ਉੱਤੇ ਫੋਨ ਕਰਕੇ ਦੱਸ ਦਿਓ ਕਿ ਅਸੀਂ ਆ ਆਸ਼ਵਾਸਨ ਮੰਗ ਰਹੇ ਹਾਂ, ਉਹ ਦੇ ਦੇਣ। ਇਹਨਾਂ ਦੀ ਗੱਲ ਕਰਾ ਲੈਣ, ਅਮਨ ਅਰੋੜਾ ਜੀ ਇਹਨਾਂ ਨੂੰ ਫੋਨ ਕਰ ਲੈਂਦੇ, ਕੱਲ ਨੂੰ ਇਲੈਕਸ਼ਨ ਹੋਣਗੇ, ਸਾਰਿਆਂ ਨੂੰ ਫੋਨ ਕਰਨਗੇ, ਉਹਨਾਂ ਨੂੰ ਕੋਈ ਗੱਲ ਕਰ ਲੈਣ ਇਹਨਾਂ ਨਾਲ, ਦੇ ਦੇਣ ਫੋਨ ਤੇ ਆਸ਼ਵਾਸਨ, ਅਸੀਂ ਉੱਠ ਜਾਂਗੇ, ਵਰਨਾ ਇਹ ਵਾਧਾ ਜਾਊਗਾ, ਲੰਗਰ ਵੀ ਆ ਜਾਊਗਾ, ਅਸੀਂ ਇੱਥੇ ਤੰਬੂ ਵੀ ਲਾ ਲਾਂਗੇ।
ਦੇਖੋ ਜੀ, ਕੱਲ ਵੀ ਸਾਡੀ ਗੱਲ ਆਹੀ ਹੋਈ ਸੀ ਕਿ ਅਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਫੋਲੋ ਅਪ ਕਰਕੇ ਕੁਛ ਨਾ ਕੁਛ ਇਹਦਾ ਹੱਲ ਕੱਢਾਂਗੇ positively. It was a commitment made in broad daylight and in front of everyone.
ਤੁਸੀਂ ਸੁਣਿਆ ਇਹਨਾਂ ਨੇ ਕੀ ਕਿਹਾ?
ਚਲੋ ਆਪਾਂ ਇੱਕ ਮਿੰਟ ਮਾਨ ਸਾਹਿਬ, ਮਾਨ ਸਾਹਿਬ ਇੱਕ ਮਿੰਟ।
ਕੱਲ ਸਾਡਾ ਮਤਲਬ ਹੋਰ ਸੀ, ਅੱਜ ਕੀ ਹੋਇਆ? ਹੰਗਾਮੀ ਹਾਲਤ ਹੋਈ, ਉਹਨਾਂ ਦੀ ਹਾਲਤ ਖਰਾਬ ਹੋ ਗਈ ਹੈ।
ਇਹ ਕਹਿ ਰਹੇ ਨੇ ਕਿ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਡਾ ਹੱਲ ਕੱਢਾਂਗੇ,
ਕੱਲ ਵੀ ਹੰਗਾਮੀ ਹਾਲਤ ਹੀ ਹੈ ਜੀ।
ਅੱਛਾ, ਹਾਂ,
ਠੀਕ ਹੈ? ਕੀ ਇਹ ਦੱਸ ਸਕਦੇ ਨੇ ਕਿ ਕਿੰਨੇ ਦਿਨ ਅਸੀਂ ਵੇਟ ਕਰੀਏ?
ਮੈਂ ਤਾਂ ਜੀ ਅੱਜ ਹੀ ਜਾ ਕੇ ਗੱਲ ਕਰ ਲੂੰਗਾ, ਬਟ ਅੱਗੇ ਜੋ ਜਵਾਬ ਆਊਗਾ ਉਹ ਮੈਂ ਇਹਨਾਂ ਨੂੰ ਦੱਸ ਦੂੰਗਾ।
ਉਹ ਜਵਾਬ ਤੁਸੀਂ ਹੁਣ ਲੈ ਲਓ, ਬਸ ਇੰਨੀ ਕੁ ਸਾਡੀ ਬੇਨਤੀ ਹੈ, ਉਹ ਜਵਾਬ ਹੁਣ ਲੈ ਲਓ, ਬਸ ਇੰਨੀ ਕੁ ਸਾਡੀ
ਤਹਿਸੀਲਦਾਰ ਸਾਹਿਬ,
ਆਓ ਜੀ,
ਬੇਨਤੀ ਹੈ।
ਮੈਮ ਨੂੰ ਪੁੱਛੋ ਜੀ ਮਾੜਾ ਜਿਹਾ, ਕੋਈ ਨਹੀਂ,
ਹਾਂ ਪੁੱਛੋ,
ਹਨਾ, ਇਹ ਬੇਨਤੀ ਹੈ,
ਫੋਨ ਕਰਕੇ ਪੁੱਛ ਲਓ,
ਕੋਈ ਗੱਲ
ਮਾੜੇ ਪਰੇ ਹੋ ਕੇ ਲੈ ਲਓ ਬਿਆਨ ਆਰਾਮ ਨਾਲ ਤੁਸੀਂ, ਹਨਾ ਜੀ,
ਪਾਸੇ ਹੋ ਕੇ ਪੁੱਛ ਲਓ, ਕੋਈ ਜੀ ਉੱਤੇ ਗੱਲ ਕਰ ਲਓ, ਆਹ ਸਥਿਤੀ ਹੈ, ਤੁਸੀਂ ਦੱਸ।
ਕੋਈ ਗੱਲ ਨਹੀਂ ਸੰਗਤ ਜੀ, ਜੋ ਵੀ ਗੱਲਬਾਤ ਹੈ ਤੁਹਾਡੇ ਸਭ ਦੇ ਸਾਹਮਣੇ ਬਿਲਕੁਲ ਸ਼ੀਸ਼ੇ ਵਾਂਗੂ ਸਪਸ਼ਟ ਰੱਖੀ ਜਾਊਗੀ, ਇੱਥੇ ਕੋਈ ਗੱਲ ਪਰਦੇ ਵਾਲੀ ਨਹੀਂ ਹੈ।
ਆਰਾਮ ਨਾਲ, ਆਰਾਮ ਨਾਲ, ਆਪਣੇ ਆ ਯਾਰ ਇਹ ਵੀ, ਆਰਾਮ ਨਾਲ, ਆਰਾਮ, ਕਲੀਅਰ ਕੱਟ ਗੱਲ ਕਰੋ।
ਇੱਕ ਦੇਖੋ, ਸੰਘਰਸ਼ ਉਹ ਕਾਮਯਾਬ ਹੁੰਦੇ ਨੇ ਜਿਹੜੇ ਸ਼ਾਂਤਮਈ ਰਹਿੰਦੇ ਨੇ। ਇਹ ਆਪਾਂ ਨੇ ਦੇਖਿਆ ਦਿੱਲੀ ਦੇ ਕਿਸਾਨ ਮੋਰਚੇ ਤੋਂ, ਬਿਲਕੁਲ ਬੜੇ ਪਿਆਰ ਸਤਿਕਾਰ ਨਾਲ, ਜਿਵੇਂ ਦ੍ਰਿੜਤਾ ਨਾਲ ਪਿਆਰ ਸਤਿਕਾਰ ਨਾਲ ਗੁਰਜੀਤ ਸਿੰਘ ਬੈਠਾ ਆਪਦੇ ਸੁਨੇਹੇ ਦਿੰਦਾ ਸੰਗਤ ਨੂੰ, ਉਸੇ ਤਰ੍ਹਾਂ ਅੱਜ ਦੇ ਇਸ ਧਰਨੇ ਦਾ, ਇਸ ਸੰਘਰਸ਼ ਦਾ ਸੁਨੇਹਾ ਲੋਕਾਂ ਵਿੱਚ ਇਹੀ ਜਾਣਾ ਚਾਹੀਦਾ ਕਿ ਸ਼ਾਂਤਮਈ ਆਪਣੀ ਮੰਗ ਰੱਖੀ ਗਈ ਹੈ। ਜੇ ਕੋਈ ਗੌਰ ਨਾ ਹੋਈ ਤਾਂ ਮਜਬੂਰੀ ਵਸ ਹੋ ਸਕਦਾ ਸਾਨੂੰ ਅਗਲੇ ਇਕੱਠ ਦੀ ਗੱਲ ਪਾਰਕ ਦੀ ਥਾਂ ਤੇ ਕਿਸੇ ਰੋਡ ਦੀ ਦੇਣੀ ਪਵੇ।
ਸਾਰਾ।
ਅਸਲ 'ਚ ਇਹ ਸਾਡਾ ਦਰਦ ਨਹੀਂ ਸਮਝਦੇ।
ਕਿਉਂਕਿ ਇਹਨਾਂ ਦੀ ਟ੍ਰੇਨਿੰਗ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ। ਬਸ ਸਮੂਥਲੀ ਚੱਲ ਰਿਹਾ ਜੀ, ਆਲ ਓਕੇ, ਆਲ ਓਕੇ। ਅੱਜ ਦਿਨੇ ਬੋਲੇ ਵੀ ਸੀ ਕੋਈ ਸਟੇਜ ਤੋਂ, ਕੋਈ ਵੀਰ ਬੋਲੇ ਸੀਗੇ, ਆਲ ਓਕੇ ਆ ਜੀ, ਆਲ ਓਕੇ ਆ। ਇਹ ਉੱਪਰ ਇਹੀ ਕਹਿੰਦੇ ਨੇ। ਹਾਂਜੀ, ਤੁਸੀਂ ਬੋਲੇ ਸੀ ਮੇਰੇ ਖਿਆਲ ਹਨਾ, ਆਲ ਓਕੇ ਆ ਜੀ, ਆਲ ਓਕੇ ਆ। ਪਰ ਇਹ ਆਲ ਓਕੇ ਨਹੀਂ ਹੁੰਦਾ। ਜੇ ਆਲ ਓਕੇ ਹੁੰਦਾ ਨਾ ਤੇ ਸੁਖਬੀਰ ਬਾਦਲ ਸਾਹਿਬ ਦੀ ਸਰਕਾਰ ਪੱਚੀ ਸਾਲ ਚੱਲਦੀ। ਕੋਈ ਵਿਕਾਸ ਉਹਨਾਂ ਘੱਟ ਨਹੀਂ ਸੀ ਕੀਤੇ, ਸਿਰਫ ਇੱਕੋ ਗੱਲ ਤੋਂ ਦਗਾ ਦੇ ਗਏ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੱਲ ਪਿੱਠ ਕਰ ਲਈ। ਜੇ ਆਲ ਓਕੇ ਚੱਲਦਾ ਹੁੰਦਾ ਨਾ ਤੇ ਇੱਥੇ ਹੁਣ ਸਰਕਾਰ ਜਿਹੜੀ ਸੀ ਨਾ ਕੈਪਟਨ ਸਾਹਿਬ ਦੀ ਚੱਲ ਰਹੀ ਹੋਣੀ ਸੀ। ਇਹਨਾਂ ਇਹਨਾਂ ਨੂੰ ਬਦਲਾਅ ਵਾਲੇ ਨੂੰ ਮੌਕਾ ਹੀ ਨਹੀਂ ਸੀ ਮਿਲਣਾ ਜੇ ਉਹਨਾਂ ਨੇ ਆਲ ਓਕੇ ਰੱਖਿਆ ਹੁੰਦਾ। ਤੇ ਜੇ ਅੱਜ ਇਹ ਆਲ ਓਕੇ ਨਹੀਂ ਰੱਖਣਗੇ ਤੇ ਫਿਰ ਅਗਲਾ ਤਾਂ ਹੁਣ ਆਪਾਂ ਦੇਖਿਆ ਹੀ, ਅਮਿਤੋਜ ਮਾਨ ਜੀ ਨੇ ਸਾਨੂੰ ਕਾਫੀ ਡੀਪਲੀ ਇਹਦੇ ਬਾਰੇ ਗਾਈਡ ਕੀਤਾ। ਸੋ ਸੰਗਤ ਜੀ, ਗੱਲ ਕਲੀਅਰ ਹੈ, ਆਪਾਂ ਸਾਰੇ ਧਰਮੀ ਇਕੱਠੇ ਹੋ ਜਾਈਏ, ਆਪਣੇ ਆਪਣੇ ਧਰਮ ਨੂੰ ਮੰਨਣ ਵਾਲੇ, ਕਿਉਂਕਿ ਇਹ ਸਾਨੂੰ ਪਾੜ ਪਾੜ ਕੇ ਲੜਾਉਂਦੇ ਨੇ। ਇਹਨਾਂ ਨੇ ਆਪਣੇ ਆਪਣੇ ਨਾ ਕੋਈ ਚਾਰ ਕੁ ਬੰਦੇ ਉੱਥੇ ਬਿਠਾਏ ਹੁੰਦੇ, ਚਾਰ ਕੁ ਉੱਥੇ, ਉਹਨੂੰ ਉਹਦੇ ਨਾਲ ਲੜਾ ਦੋ, ਉਹਨੂੰ ਉਹਦੇ ਨਾਲ। ਸੋਸ਼ਲ ਮੀਡੀਆ ਤੇ ਜੰਗ ਚੱਲਦੀ ਰਹਿੰਦੀ ਹੈ। ਅਸੀਂ ਸੋਚਦੇ ਹਾਂ ਵੀ ਸਾਡਾ ਜਿਹੜਾ ਗਵਾਂਢੀ ਹਿੰਦੂ ਵੀਰ ਆ ਸ਼ਾਇਦ ਸਾਡਾ ਦੁਸ਼ਮਣ ਆ, ਪਰ ਜਦੋਂ ਸਾਨੂੰ ਲੱਗਦਾ ਵੀ ਯਾਰ ਅਸੀਂ ਤਾਂ ਇਕੱਠੇ ਪੜ੍ਹੇ ਹਾਂ, ਅਸੀਂ ਤਾਂ ਸਕੂਲੇ ਇਕੱਠੇ ਸਮੋਸੇ ਖਾਂਦੇ ਸੀ, ਗੋਲ ਗੱਪੇ ਖਾਂਦੇ ਸੀ, ਫਿਰ ਸਾਨੂੰ ਲੱਗਦਾ ਨਹੀਂ ਯਾਰ, ਇਹ ਜਿਹੜਾ ਸੋਸ਼ਲ ਮੀਡੀਆ ਤੇ ਜੰਗ ਲੱਗੀ ਉਹ ਸਾਡੀ ਜੰਗ ਨਹੀਂ ਗੀ, ਉਹ ਸਾਡੇ ਤੇ ਥੋਪੀ ਜਾ ਰਹੀ, ਸਾਡਾ ਦਿਮਾਗ ਦਾ ਬਦਲਿਆ ਜਾ ਰਿਹਾ। ਸੋ ਮੈਂ ਇੱਕੋ ਹੀ ਬੇਨਤੀ ਕਰਦਾ ਅਮਿਤੋਜ ਮਾਨ ਜੀ, ਪਹਿਲਾਂ ਤਾਂ ਆਪਾਂ ਇਹਨਾਂ ਦਾ ਵਰਡਿਕਟ ਲੈਂਦੇ ਹਾਂ ਕੀ ਸਾਨੂੰ ਕਹਿੰਦੇ ਨੇ। ਦੂਸਰੀ ਗੱਲ ਇਹ ਹੈ ਕਿ ਆਪਾਂ ਫਿਰ ਸਾਰੇ ਇਕੱਠੇ ਹੋ ਕੇ ਨਾ, ਸਾਰੇ ਧਰਮਾਂ ਵਾਲੇ, ਆਪਾਂ ਕੋਸ਼ਿਸ਼ ਕਰਨੀ ਮਲੇਰਕੋਟਲਾ ਵੀ ਇਕੱਠਾ ਕਰਾਂਗੇ, ਉਧਰੋਂ ਜਲੰਧਰ ਤੋਂ ਕ੍ਰਿਸਚੀਅਨਿਟੀ ਵਾਲੇ ਵੀ ਲਵਾਂਗੇ ਨਾਲ, ਇੱਥੋਂ ਸਾਰੇ ਆਪਣਾ ਬ੍ਰਾਹਮਣ ਸਮਾਜ, ਜਿੰਨੇ ਵੀ ਸਮਾਜ, ਅਗਰਵਾਲ ਸਮਾਜ, ਸਾਰੇ ਇਕੱਠੇ ਹੋ ਕੇ ਨਾ ਆਪਾਂ ਉੱਥੇ ਕਿਤੇ ਵੱਡੇ ਹਾਲ ਦੇ ਵਿੱਚ ਬੈਠ ਕੇ ਗੱਲ ਕਰਾਂਗੇ। ਪਹਿਲਾਂ ਆਪਾਂ ਇਹਨਾਂ ਦੀ ਸੁਣ ਲਈ, ਪਹਿਲਾਂ ਇਹਨਾਂ ਦੀ ਸੁਣ।
ਮੈਂ ਬੇਨਤੀ ਕਰਦਾ ਤਹਿਸੀਲਦਾਰ ਸਾਹਿਬ ਸਮਾਣਾ ਤੁਹਾਡੇ ਨਾਲ ਵਿਚਾਰ ਕਰਨ।
ਸਤਨਾਮ ਵਾਹਿਗੁਰੂ ਜੀ। ਸਾਧ ਸੰਗਤ ਜੀਓ, ਅਹ ਮੈਂ ਬੇਨਤੀ ਕਰੂੰਗਾ ਕਿ ਤੁਹਾਡਾ ਜਿਹੜਾ ਡਰਾਫਟ ਤੁਸੀਂ ਐਸਐਮ ਸਾਹਿਬ ਨੂੰ ਪੇਸ਼ ਕੀਤਾ ਸੀਗਾ, ਐਸਐਮ ਸਾਹਿਬ ਨੂੰ ਡਰਾਫਟ ਪੇਸ਼ ਕੀਤਾ ਸੀਗਾ, ਉਹ ਡੀ ਸਾਹਿਬ ਰਾਹੀਂ ਉੱਪਰ ਅਹ, ਉੱਚ ਅਧਿਕਾਰੀਆਂ ਨੂੰ ਪਹੁੰਚ ਗਿਆ ਹੈ। ਉਹ ਤੁਰੰਤ ਪੇਸ਼ ਕੇ ਪੇਸ਼ ਕਰਕੇ ਤੁਹਾਨੂੰ ਅਹ,
ਇਹਨੂੰ ਨਾ ਏਦਾਂ ਕਰ ਲਓ, ਏਦਾਂ ਐ ਐ ਬੋਲੋ।
ਡਰਾਫਟ ਦੀ ਜਿਹੜੀ ਆ ਕਾਰਵਾਈ ਅੱਜ ਛੁੱਟੀ ਹੋਣ ਕਰਕੇ ਪਤਾ ਨਹੀਂ ਲੱਗ ਰਹੀ, ਤਾਂ ਤੁਹਾਨੂੰ ਤੁਰੰਤ ਅ, ਦੱਸਤਾ ਜਾਵੇਗਾ ਜੀ ਕੀ ਕਾਰਵਾਈ ਹੋਈ ਹੈ ਜੀ। ਠੀਕ ਹੈ ਜੀ, thank you. ਗ੍ਰਹਿ ਵਿਭਾਗ ਤੇ ਪਹੁੰਚਿਆ ਹੈ ਲੈਟਰ।
ਸਰ ਦੁਬਾਰਾ ਬੋਲੋ, ਆ ਮਾਈਕ ਨੂੰ ਥੋੜਾ ਚਿਹਰੇ ਤੇ ਲੱਗ ਗਿਆ।
ਹੈਲੋ, ਤੁਹਾਡਾ ਜਿਹੜਾ ਲੈਟਰ ਨਾ ਦਿੱਤਾ, ਡਰਾਫਟ ਦਿੱਤਾ ਆ, ਉਹ ਡਰਾਫਟ ਪਹੁੰਚ ਗਿਆ ਉੱਥੇ, ਸੈਕਟਰੀਏਟ ਪਹੁੰਚ ਗਿਆ ਆ। ਠੀਕ ਹੈ, ਗ੍ਰਹਿ ਵਿਭਾਗ ਕੋ ਪਹੁੰਚਿਆ, ਅੱਗੇ ਕਾਰਵਾਈ ਵਾਸਤੇ ਕਾਰਵਾਈ ਹੋ ਰਹੀ ਆ, ਤਾਂ ਉਹਦਾ ਅੱਜ ਛੁੱਟੀ ਹੋਣ ਕਰਕੇ ਸਟੇਟਸ ਨਹੀਂ ਪਤਾ ਲੱਗ ਰਿਹਾ। ਠੀਕ ਹੈ, ਕੱਲ੍ਹ ਨੂੰ ਪਤਾ ਕਰਕੇ ਦੱਸਦਾ ਦੱਸ ਦਵਾਂਗੇ ਤੁਹਾਨੂੰ।
ਤੁਸੀਂ ਇਹ ਜਿਹੜੀ ਵੀ ਗੱਲ ਕਰ ਰਹੇ ਹੋ, ਤੁਸੀਂ ਇਹ ਕਿਹਨੂੰ ਲੂਪ 'ਚ ਲੈ ਕੇ ਗੱਲ ਕਰ ਰਹੇ ਹੋ? ਅਸੀਂ ਇਹਦੇ 'ਚ ਕਿਹਦੀ ਰਿਸਪੌਂਸਿਬਿਲਿਟੀ ਮੰਨੀਏ?
ਮੈਂ ਐਸਡੀਐਮ ਸਾਹਿਬ ਕੋ ਪਤਾ ਕੀਤਾ ਜੀ, ਐਸਡੀਐਮ ਸਾਹਿਬ ਨੇ ਦੱਸਿਆ ਜੀ।
ਸਰ, ਕਿਉਂਕਿ ਸਾਡਾ ਖੁਦ ਮੋਰਚਿਆਂ ਦਾ ਐਕਸਪੀਰੀਅੰਸ ਹੈ, ਸਾਡੇ ਨਾਲ ਲੁਧਿਆਣੇ ਡਿਪਟੀ ਕਮਿਸ਼ਨਰ ਚੀਫ ਸੈਕਟਰੀ ਨੂੰ ਲੂਪ 'ਚ ਲੈ ਕੇ ਗੱਲ ਕਰ ਰਹੇ ਸੀ, ਕਮਿਸ਼ਨਰ ਸਾਹਿਬ ਡੀਜੀਪੀ ਨੂੰ ਲੂਪ 'ਚ ਲੈ ਕੇ ਗੱਲ ਕਰ ਰਹੇ ਸੀ, ਔਰ ਸੱਤਾਂ ਦਿਨਾਂ ਬਾਅਦ ਕਿਸੇ ਨੂੰ ਗੱਲ ਯਾਦ ਨਹੀਂ ਸੀ। ਤੁਸੀਂ ਇੱਥੇ ਜਿਹੜੀ ਵੀ ਗੱਲ ਕਰੋ, ਤੁਹਾਡੇ ਕੋਲੇ ਟਾਈਮ ਹੈਗਾ, ਤੁਸੀਂ ਚੀਫ ਸੈਕਟਰੀ ਨੂੰ ਤੇ ਮੁੱਖ ਮੰਤਰੀ ਨੂੰ ਲੂਪ 'ਚ ਲੈ ਕੇ ਭਰੋਸਾ ਦਿਓ ਜੋ ਦੇਣਾ। ਤੁਸੀਂ ਪਤਾ ਕੀ ਹੋਊਗਾ, ਸਾਡਾ ਕੋਈ ਮਸਲਾ ਨਹੀਂ। ਜਿਵੇਂ ਪਹਿਲਾਂ ਔਲਖ ਸਾਹਿਬ ਨੇ ਕਿਹਾ, ਅਸੀਂ ਬੜੇ ਸ਼ਾਂਤਮਈ ਸਾਰੇ ਫਿਰਕਿਆਂ ਨੂੰ ਸਾਰਿਆਂ ਦੀ ਮਰਜ਼ੀ ਨਾਲ ਬੈਠੇ ਆ, ਕੋਈ ਮਸਲਾ ਨਹੀਂ, ਸ਼ਾਂਤੀ ਨਾਲ ਬੈਠੇ ਆ। ਪਰ ਜਿਹੜਾ ਵੀ ਪ੍ਰੋਮਿਸ ਕਰੋ ਉਹ ਸਰਕਾਰ ਵੱਲੋਂ ਹੋਣਾ ਚਾਹੀਦਾ, ਤੁਹਾਡੇ ਵੱਲੋਂ ਨਹੀਂ।
ਮੇਰਾ ਮੇਰੇ ਵੱਲੋਂ ਪ੍ਰੋਮਿਸ ਹਲੇ ਨਹੀਂ ਹੈ, ਕਿਉਂਕਿ ਸਰਕਾਰ ਦਾ ਫੈਸਲਾ ਸਰਕਾਰ ਵੱਲੋਂ ਆਉਣਾ ਜੀ। ਜਦੋਂ ਫੈਸਲਾ ਆ ਜਾਣਾ ਤੁਹਾਨੂੰ ਦੱਸ ਦਵਾਂਗੇ।
ਤੇ ਫਿਰ ਅਸੀਂ ਕੱਲ ਤੱਕ ਬੈਠੀਏ ਇੱਥੇ ਮਤਲਬ?
ਇਹ ਤੁਹਾਡੀ ਸਰ ਇੱਛਾ ਜੀ, ਕਿਉਂਕਿ ਆਪਾਂ ਤੁਹਾਡਾ ਇਹ
ਨਹੀਂ ਨਹੀਂ, ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਸਾਨੂੰ ਰਾਏ ਕੀ ਦੇ ਰਹੇ ਹੋ?
ਮੈਂ ਕਹਿ ਰਿਹਾ ਤੁਸੀਂ, ਕਿਉਂਕਿ ਆਪਾਂ ਚਾਹੁੰਦੇ ਹਾਂ ਇਹ ਲਾਗੂ ਹੋਵੇ ਜੀ, ਠੀਕ ਹੈ ਜੀ।
ਸਰ, ਮਸਲਾ ਇੰਨਾ ਕੁ ਹੈ ਕਿ ਤੁਹਾਡੇ ਕੋਲੇ ਫੋਨ ਹੈ, ਤੁਸੀਂ ਚੀਫ ਸੈਕਟਰੀ ਨੂੰ, ਮੁੱਖ ਮੰਤਰੀ ਨੂੰ, ਉਹਦਾ ਰਾਤ ਨੂੰ ਵੀ ਫੋਨ।
ਮੇਰੇ ਕੋਲ ਅਧਿਕਾਰ ਨਹੀਂ ਹੈ ਡਾਇਰੈਕਟ ਫੋਨ ਕਰਨ ਦਾ।
ਹਾਂਜੀ,
ਮੈਂ ਐਸਡੀਐਮ ਸਾਹਿਬ ਨੂੰ ਦੱਸ ਸਕਦਾ, ਐਸਡੀਐਮ ਸਾਹਿਬ ਮੈਸੇਜ ਕਨਵੇ ਕਰ।
ਤੇ ਐਸਡੀਐਮ ਸਾਹਿਬ ਨੂੰ ਕਹਿ ਦਿਓ ਅੱਗੇ ਪਤਾ ਕਰਕੇ ਦੱਸ ਦੇਣ। ਸਰ, ਉਹਦੀ ਵਜ੍ਹਾ ਦੱਸ ਰਿਹਾ ਮੈਂ ਤੁਹਾਨੂੰ, ਵਜ੍ਹਾ ਦੱਸ ਰਿਹਾ ਕਿਉਂਕਿ ਹਰ ਬੰਦਾ, ਤੁਸੀਂ ਵੇਖੋ ਇੱਕ ਸਰਪ ਯਾਰ ਇੱਕ ਮਿੰਟ ਗੱਲ ਕਰ ਲੈਣ ਦਿਓ ਪਲੀਜ਼, ਗੱਲ ਕਰ ਲੈਣ ਦਿਓ, ਫਿਰ ਪਤਾ ਕੀ ਗੱਲ ਨਹੀਂ ਹੋਣੀ ਕਿ ਨਹੀਂ ਤਾਂ। ਤਹਿਸੀਲਦਾਰ ਸਾਹਿਬ, ਬਾਈ ਜੀ ਆਰਾਮ ਨਾਲ। ਨਹੀਂ ਨਹੀਂ, ਮੈਂ ਤਾਂ ਐਂ ਬੋਲੂ, ਤੁਸੀਂ ਬੋਲ ਲਿਓ ਜੇ ਇਹਦੇ ਤੇ ਜ਼ੋਰ ਦੀ। ਮਾਈਕ ਰੱਖ ਲਓ ਤੁਸੀਂ। ਅਸੀਂ ਸਿਰਫ ਇਹ ਕਹਿ ਰਹੇ ਹਾਂ ਕਿ ਅੱਜ ਦੀ ਡੇਟ 'ਚ, ਪ੍ਰੈਜ਼ੈਂਟ ਟਾਈਮ 'ਚ ਹਰ ਬੰਦਾ ਫੋਨ ਤੇ ਅਵੇਲੇਬਲ ਹੈ। ਤੁਸੀਂ ਇੱਕ ਇਹ ਹੰਗਾਮੀ ਹਾਲਤ ਹੈ ਜਿਹੜਾ ਚੌਂਕ 'ਚ ਬੈਠੇ ਆ ਕੇ, ਕਿਉਂ ਬੈਠੇ ਆ ਅਸੀਂ? ਕਿਉਂਕਿ ਭਾਈ ਗੁਰਜੀਤ ਸਿੰਘ ਖਾਲਸਾ ਦੀ ਜ਼ਿੰਦਗੀ ਨੂੰ ਖਤਰਾ ਹੈ। ਤੁਹਾਨੂੰ ਪਤਾ ਹੈ ਬੇਅਦਬੀਆਂ ਨੂੰ ਲੈ ਕੇ ਕਿਹੋ ਜਿਹੇ ਹਾਲਾਤ ਖਰਾਬ ਹੋ ਚੁੱਕੇ ਨੇ। ਕੱਲ ਨੂੰ ਆਹ ਸਾਰੇ ਪੰਜਾਬ 'ਚ ਅੱਗ ਲੱਗ ਸਕਦੀ ਹੈ। ਇਸ ਗੱਲ ਨੂੰ ਲੈ ਕੇ ਹੰਗਾਮੀ ਹਾਲਤ 'ਚ ਤੁਸੀਂ ਜਿਹੜੇ ਵੀ ਚੌਕ, ਚਾਹੇ ਸਾਡਾ ਚੀਫ ਐਗਜ਼ੀਕਿਊਟਿਵ ਹੈ ਮੁੱਖ ਮੰਤਰੀ, ਚਾਹੇ ਸਾਡੇ ਚੀਫ ਸੈਕਟਰੀ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ, ਤੁਸੀਂ ਉਹਨਾਂ ਨੂੰ ਲੂਪ 'ਚ ਲੈ ਕੇ ਦੱਸ ਸਕਦੇ ਹੋ ਕਿ ਹੰਗਾਮੀ ਹਾਲਤ 'ਚ ਲੋਕ ਸਮਾਣੇ ਦੇ ਚੌਕ 'ਚ ਬੈਠੇ ਨੇ ਬੇਅਦਬੀਆਂ ਦੇ ਕਾਨੂੰਨ ਨੂੰ ਲੈ ਕੇ, ਜਿਹਦਾ ਡਰਾਫਟ ਆਲਰੇਡੀ ਤੁਹਾਡੇ ਪ੍ਰਧਾਨ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਔਰ ਮਿਨਿਸਟਰ ਵੀ ਨੇ ਅਮਨ ਅਰੋੜਾ ਜੀ ਨਾਲ ਸ਼ੇਅਰ ਹੋ ਚੁੱਕਿਆ ਹੈ। ਉਹ ਕੀ ਆਂਦੇ ਨੇ ਇਹਦੇ ਬਾਰੇ, ਕੀ ਭਰੋਸਾ ਦੇਣ ਕਿ ਅਸੀਂ ਉੱਠੀਏ ਜਾਂ ਨਾ ਉੱਠੀਏ? ਇੰਨੀ ਕੁ ਸਾਡੀ ਬੇਨਤੀ ਤੁਸੀਂ ਤਾਂ ਤੱਕ ਪਹੁੰਚਾ ਦਿਓ, ਔਰ ਤਾਂ ਵਾਲੇ ਕੀ ਕਹਿੰਦੇ ਨੇ ਸਾਨੂੰ ਦੱਸ ਦਿਓ, ਫਿਰ ਅਸੀਂ ਫੈਸਲਾ ਲੈ ਲਾਂਗੇ ਸੰਗਤ ਦੀ ਮਰਜ਼ੀ ਨਾਲ। ਬਸ ਇੰਨੀ ਕੁ ਬੇਨਤੀ ਹੈ।
ਠੀਕ ਹੈ ਜੀ, ਓਕੇ ਓਕੇ, ਠੀਕ ਹੈ ਜੀ। ਐਸਡੀਐਮ ਸਾਹਿਬ।
ਆ ਬੱਲੇ ਬੱਲੇ ਬੱਲੇ।
ਸਮੁੱਚੀ ਸਾਧ ਸੰਗਤ ਜਿਹੜੀ ਇੱਥੇ ਇਕੱਤਰਿਤ ਹੋਈ ਹੈ।
ਨਹੀਂ, ਨਹੀਂ, ਐ- ਐਵੇਂ ਐਵੇਂ ਕਰਨਾ ਪਊਗਾ।
ਆਵਾਜ਼ ਆ ਰਹੀ ਹੈ ਜੀ ਪਿੱਛੇ ਤੱਕ?
ਹਾਂ ਹਾਂ, ਹੁਣ ਆ ਰਹੀ, ਆ ਰਹੀ। ਸੁਣਿਓ ਜੇ ਪਲੀਜ਼ ਸਾਰੇ।
ਸਮੁੱਚੀ ਸਾਧ ਸੰਗਤ ਜਿਹੜੀ ਇੱਥੇ ਇਕੱਤਰਿਤ ਹੋਈ ਹੈ, ਜਿਹੜੇ ਵੀ ਵੀਰ ਭਰਾ, ਭੈਣਾਂ, ਮਾਵਾਂ ਸਾਡੀਆਂ ਇੱਥੇ ਆਈਆਂ ਨੇ, ਉਹਨਾਂ ਨੂੰ ਜਿਹੜੇ ਵੀ ਧਰਮ ਤੋਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇੱਥੇ ਬਤੌਰ ਡੀਐਸਪੀ ਸਮਾਣਾ ਦੋ ਦਿਨ ਹੋਏ ਆ ਮੈਨੂੰ ਜੁਆਇਨ ਕੀਤੇ ਨੂੰ। ਤੁਹਾਡੇ ਸੰਘਰਸ਼ ਬਾਰੇ ਮੈਨੂੰ ਕੱਲ੍ਹ ਹੀ ਪਤਾ ਲੱਗਿਆ ਸੀ। ਤੁਸੀਂ ਵੇਖ ਸਕਦੇ ਹੋ ਮੇਰੇ ਬੂਟਾਂ 'ਚ ਹਜੇ ਵੀ ਮਿੱਟੀ ਹੈ। ਮੈਂ ਸਵੇਰ ਦਾ ਦਫ਼ਤਰ ਸਿਰਫ ਦਸ ਕੁ ਮਿੰਟ ਬੈਠਾ ਹੋਊਂਗਾ। ਜਿੱਦਣ ਦਾ ਆਇਆ ਉਦਣ ਦਾ ਹੀ ਲਾ ਲਓ। ਕੋਸ਼ਿਸ਼ ਆਹੀ ਹੈ ਵੀ ਲੋਕਾਂ ਨੂੰ ਵੱਧ ਤੋਂ ਵੱਧ ਇਨਸਾਫ ਦਵਾਈਏ, ਤੁਹਾਡੇ ਨਾਲ ਖੜੀਏ ਤੇ ਕਾਨੂੰਨ ਤੇ ਵਿਵਸਥਾ ਨੂੰ ਮੇਨਟੇਨ ਕਰੀਏ। ਸਾਡੀ ਸਿੰਘ ਸਾਹਿਬ ਨਾਲ ਤੇ ਸਿੰਘ ਸਾਹਿਬ ਜਿਹੜੇ ਆਪਣੇ ਉੱਤੇ ਮੋਰਚਾ ਲਾਈ ਬੈਠੇ ਆ, ਉਹਨਾਂ ਨਾਲ ਵੀ ਕੱਲ ਬੜੇ ਹੀ ਪੋਜ਼ਿਟਿਵ ਤਰੀਕੇ ਨਾਲ ਮੇਰੀ ਮੇਰੀ ਅਤੇ ਐਸਡੀਐਮ ਸਾਹਿਬਾ ਦੀ ਕੱਲ ਬੜੀ ਪੋਜ਼ਿਟਿਵ ਨੋਟ ਤੇ ਗੱਲਬਾਤ ਹੋਈ ਸੀ। ਜਿਹੜੇ ਇਹਨਾਂ ਨੇ ਆਪਦੇ ਗਿਲੇ ਸ਼ਿਕਵੇ ਹੈ, ਕੋਈ ਇਹਨਾਂ ਨੇ ਪੁਆਇੰਟਰ ਰੱਖੇ ਹੈ ਸਾਡੇ ਅੱਗੇ, ਕੋਈ ਮੰਗਾਂ ਸੀਗੀਆਂ ਆਪਣੀਆਂ, ਉਹ ਅਸੀਂ ਨੋਟ ਕਰ ਲਈਆਂ ਨੇ। ਕੱਲ ਸ਼ਾਮੀ ਅਸੀਂ ਇਹਨਾਂ ਨਾਲ ਘੰਟਾ ਲਾ ਕੇ ਗਏ ਹਾਂ। ਸਭ ਤੋਂ ਪਹਿਲਾਂ ਸਾਨੂੰ ਜੋ ਸਭ ਤੋਂ ਜ਼ਰੂਰਤਮੰਦ ਹੈ, ਉਹ ਹੈ ਵੀ ਖਾਲਸਾ ਜੀ ਜਿਹੜੇ ਉੱਤੇ ਚੜੇ ਹੋਏ ਨੇ, ਉਹਨਾਂ ਦੀ ਸਿਹਤ, ਉਹਨਾਂ ਦਾ ਪਰਿਵਾਰ। ਆਫਟਰ ਆਲ ਹਰੇਕ ਦੀ ਜ਼ਿੰਦਗੀ ਕੀਮਤੀ ਹੈ। ਪਿੱਛੇ ਹੀ ਬੜਾ ਮੰਦਭਾਗਾ ਇੱਥੇ ਘਟਨਾ ਵਾਪਰੀ ਸੀ, ਜਿਸ 'ਚ ਕਈ ਛੋਟੇ ਛੋਟੇ ਬੱਚੇ ਸ਼ਹੀਦ ਹੋਏ ਸੀ। ਸਾਨੂੰ ਉਨੀ ਹੀ ਚਿੰਤਾ ਹੈ ਕਿ ਕੋਈ ਬਜ਼ੁਰਗ ਹੋਵੇ ਜਾਂ ਬੱਚਾ ਹੋਵੇ। ਇਨਸਾਨੀਅਤ ਤੌਰ ਤੇ ਅਸੀਂ ਵਚਨਬੱਧ ਹਾਂ। ਬਤੌਰ ਪੁਲਿਸ ਚੌਵੀ ਘੰਟੇ ਅਸੀਂ ਡਿਊਟੀ ਕਰਦੇ ਹਾਂ, ਕੋਈ ਦਿਨ ਸਾਡਾ ਛੁੱਟੀ ਦਾ ਨਹੀਂ ਹੁੰਦਾ। ਅੱਜ ਵੀ ਇੱਕ ਫਰੀਦ ਸਾਹਿਬ ਦੀ ਜਯੰਤੀ ਹੈ ਤੇ ਅੱਜ ਸਰਕਾਰੀ ਛੁੱਟੀ ਹੈ, ਬਟ ਸਾਡੇ ਲਈ ਕੋਈ ਛੁੱਟੀ ਦਾ ਦਿਨ ਨਹੀਂ। ਅਸੀਂ ਚੌਵੀ ਘੰਟੇ ਤੁਹਾਡੀ ਸੇਵਾ ਵਿੱਚ ਇੱਥੇ ਮੌਜੂਦ ਹਾਂ। ਮੇਰੀ ਤੁਹਾਨੂੰ ਸਾਰਿਆਂ ਨੂੰ ਆਹੀ ਗੁਜ਼ਾਰਿਸ਼ ਹੈ ਕਿ ਮੈਨੂੰ ਥੋੜਾ ਸਮਾਂ ਦਿਓ। ਮੈਂ ਕੱਲ ਵੀ ਬਾਬਾ ਜੀ ਨੂੰ ਆਹੀ ਗੱਲ ਕਹੀ ਸੀ। ਮੈਂ ਕਿਹਾ ਜੀ, ਤੁਹਾਡੇ ਸਾਰੇ ਜਿੰਨੇ ਵੀ ਗਿਲੇ ਸ਼ਿਕਵੇ ਹੈ, ਜਿੰਨੀ ਵੱਧ ਤੋਂ ਵੱਧ ਮੈਂ ਮਦਦ ਕਰ ਸਕਾਂਗਾ, ਵੱਧ ਤੋਂ ਵੱਧ ਤੁਹਾਡੇ ਵਚਨ, ਤੁਹਾਡੀ ਡਿਮਾਂਡ, ਇਹ ਇਹ ਇਕੱਲੇ ਇਹਨਾਂ ਦੀ ਡਿਮਾਂਡ ਨਹੀਂ ਹੈ ਜੀ। ਜੋ ਆਪਾਂ ਇਹ ਰੈਜ਼ੋਲੂਸ਼ਨ ਮੂਵ ਕੀਤਾ ਹੈ, ਇਹ ਪੂਰੇ ਸੂਬੇ ਵਿੱਚ ਲੋਕ ਚਾਹੁੰਦੇ ਨੇ ਕਿ ਇਹ ਚੀਜ਼ ਹੋਵੇ ਤੇ ਆਪਾਂ ਗੁਰੂ ਮਹਾਰਾਜ ਕਿਰਪਾ ਕ- ਜੇ ਹੋਊਗੀ ਤਾਂ ਜ਼ਰੂਰ ਇਹ ਲਾਅ ਬਣੂਗਾ, ਜੇ ਆਪਾਂ ਸਾਰੇ ਇਕੱਠੇ ਰਹੀਏ। ਇੱਥੇ ਤੁਸੀਂ ਅੱਜ ਇਕੱਠ ਕੀਤਾ ਸੀ, ਤੁਸੀਂ ਆ ਕੇ ਇੱਥੇ ਰੋਸ ਦੇ ਵਿੱਚ ਇੱਥੇ ਧਰਨਾ ਦਿੱਤਾ ਹੈ।
ਮੈਂ ਕੁਦਰਤੀ ਉੱਥੇ ਲਾਅ ਐਂਡ ਆਰਡਰ ਡਿਊਟੀ ਸੀ ਪਸਿਆਣਾ ਥਾਣਾ ਵਿੱਚ, ਉੱਥੋਂ ਚੱਲ ਕੇ ਇੱਥੇ ਆਏ ਆ ਤੁਹਾਡੇ ਵਿੱਚ। ਸਾਡੀ ਤੁਹਾਨੂੰ ਇਹੀ ਬੇਨਤੀ ਹੈ ਕਿ ਪਬਲਿਕ ਥੋੜੀ ਜਿਹੀ ਖਰਾਬ ਹੋ ਰਹੀ ਹੈ, ਵੀ ਆਪਾਂ ਇਸ ਚੀਜ਼ ਨੂੰ ਕੰਸੀਡਰ ਕਰ ਲਈਏ। ਜਿਹੜਾ ਤੁਸੀਂ ਸਥਿਤੀ, ਜੋ ਸਟੇਟਸ ਤੁਸੀਂ ਮੰਗੇ ਆਪਣੇ ਰੈਜ਼ੋਲੂਸ਼ਨ ਦਾ ਵੀ ਕਿੱਥੇ ਪਹੁੰਚਿਆ, ਜੋ ਤੁਸੀਂ ਸੀਨੀਅਰ ਆਗੂ ਆਪ ਦੇ ਸ਼੍ਰੀ ਅਮਨ ਅਰੋੜੋ ਅਰੋ- ਅਰੋੜਾ ਜੀ ਜਿਹੜੇ ਮੰਤਰੀ ਨੇ, ਉਹਨਾਂ ਨੂੰ ਤੁਸੀਂ ਦਿੱਤਾ ਹੈ। ਮੈਂ ਜੋ ਫ- ਫੌਰੀ ਤੌਰ ਤੇ ਜੋ ਮੈਂ ਪਤਾ ਕਰਕੇ ਆਇਆ ਕਿ ਉਹ ਹੋਮ ਡਿਪਾਰਟਮੈਂਟ ਵਿੱਚ ਅੰਡਰ ਕੰਸੀਡਰੇਸ਼ਨ ਹੈ, ਜਿੰਨਾ ਕੁ ਮੈਨੂੰ ਦੋ ਦਿਨਾਂ 'ਚ ਪਤਾ ਲੱਗਿਆ। ਇਹ ਤੋਂ ਬਾਅਦ ਮੈਂ ਜਾਂ ਹੋਰ ਕੋਈ ਵੀ ਮੁਲਾਜ਼ਮ, ਅਸੀਂ ਸਾਰੇ
ਉਹ ਯਾਰ ਬਹਿ ਜਾਓ ਬਰਾੜ ਸਾਹਿਬ, ਇੱਕ ਮਿੰਟ ਬਹਿ ਜਾਓ ਯਾਰ, ਇੱਧਰ ਸੁਣ ਲੈਣ ਦਿਓ ਗੱਲ ਸਾਰਿਆਂ ਨੂੰ ਪਲੀਜ਼।
ਬਹਿ ਕੇ ਸੁਣੋ ਜੀ, ਬਹਿ ਕੇ।
ਅਸੀਂ ਸਾਰੇ ਕੋਈ ਦੂਜੇ ਦੇਸ਼ ਜਾਂ ਮੁਲਕ ਤੋਂ ਨਹੀਂ ਆਏ, ਅਸੀਂ ਤੁਹਾਡੇ ਵਿੱਚੋਂ ਹੀ ਆ ਵਰਦੀ ਪਾਈ ਹੈ ਤੇ ਤੁਹਾਨੂੰ ਹੀ ਵਚਨਬੱਧ ਹਾਂ ਵੀ ਤੁਹਾਡੀ ਸੇਵਾ ਕਰਨੀ ਹੈ। ਕੋਸ਼ਿਸ਼ ਅਸੀਂ ਪੂਰੀ ਕਰਾਂਗੇ, ਲਾਅ ਐਂਡ ਆਰਡਰ ਪੂਰਾ ਮੇਨਟੇਨ ਕਰਾਂਗੇ ਤੇ ਜਿੱਥੇ ਕਹੋਗੇ ਅਸੀਂ ਤੁਹਾਡੇ ਨਾਲ ਖੜੇ ਰਵਾਂਗੇ। ਠੀਕ ਹੈ ਜੀ। ਸਾਡੀ ਬੇਨਤੀ ਜੋ ਹੈ ਉਸ ਤੇ ਤੁਸੀਂ ਗੌਰ ਫਰਮਾਓ। ਜੋ ਸਾਡੇ ਮੈਂ ਵਚਨ ਬੋਲ ਕੇ ਜਾ ਰਿਹਾ, ਤੁਸੀਂ ਉਹਨੂੰ ਵੀ ਕਾਈਂਡਲੀ ਕੰਸੀਡਰ ਕਰੋ। ਬਹੁਤ ਬਹੁਤ ਧੰਨਵਾਦ।
ਨਹੀਂ, ਬੇਨਤੀ ਹੈ ਡਿਪਟੀ ਸਾਹਿਬ, ਜਿਹੜੀ ਮਾਨ ਸਾਹਿਬ ਨੇ ਗੱਲ ਕੀਤੀ, ਉਹ ਗੱਲ ਦਾ ਜਵਾਬ ਚਾਹੀਦਾ ਸਾਨੂੰ, ਜਿਹੜੀ ਉਹਨਾਂ ਨੇ ਬੋਲ ਕੇ ਦੱਸੀ।
ਤੁਸੀਂ ਲੂਪ ਚ ਲੈ ਕੇ ਬਰਾੜ ਸਾਹਿਬ, ਅਸੀਂ ਸਿਰਫ
ਜਿਹੜਾ ਸਟੇਟਸ ਹੋਮ ਮਿਨਿਸਟਰ ਨੂੰ ਸਬਮਿਟ ਦਿੱਤਾ ਨਾ ਜੀ, ਉਹ ਤਾਂ ਸਾਨੂੰ ਪਤਾ ਹੈ, ਉਹ ਤਾਂ
ਤੁਸੀਂ ਸਟੇਟਸ ਹੀ ਕਿਹਾ ਨਾ ਜੀ,
ਮੈਂ ਅੱਜ ਮੈਂ
ਸਾਡੇ ਕੋਲ ਹੈਗਾ।
ਤੁਸੀਂ ਸਟੇਟਸ ਦਾ ਪੁੱਛਿਆ ਨਾ, ਮੈਂ ਤੁਹਾਨੂੰ ਇਹੀ ਦੱਸ ਰਿਹਾ ਵੀ ਜੋ ਮੈਨੂੰ ਪਤਾ ਲੱਗਿਆ, it is
ਆ, ਨਹੀਂ ਬਰਾੜ ਸਾਹਿਬ, ਅਸੀਂ ਇਹ ਗੱਲ ਕਿਹਦੇ ਵੱਲੋਂ ਮੰਨੀਏ?
under consideration.
ਤੁਹਾਡੇ ਵੱਲੋਂ ਜਾਂ ਡੀਜੀਪੀ ਸਾਹਿਬ ਵੱਲੋਂ ਜਾਂ ਚੀਫ ਸੈਕਟਰੀ ਵੱਲੋਂ?
ਮੈਨੂੰ ਇਹ ਸਿਵਲ ਮਹਿਕਮੇ ਵੱਲੋਂ ਦੱਸਿਆ ਗਿਆ, ਸਿਵਲ ਮਹਿਕਮੇ ਵੱਲੋਂ ਦੱਸਿਆ ਗਿਆ, ਐਸਡੀਐਮ ਮੈਡਮ ਵੱਲੋਂ ਦੱਸਿਆ ਗਿਆ।
ਹਾਂਜੀ, ਉਹਨਾਂ ਨੂੰ ਇੱਕੋ ਸਾਡੀ ਬੇਨਤੀ, ਜਿਵੇਂ ਤੁਸੀਂ ਸਾਡੇ ਨਾਲ ਹੋ, ਸਾਡੇ ਚੋਂ ਹੀ ਤੁਸੀਂ ਹੋ, ਜਿੰਨਾ ਮੱਥਾ ਅਸੀਂ ਟੇਕਦੇ ਹਾਂ ਤੁਸੀਂ ਵੀ ਟੇਕਦੇ ਹੋ, ਕਿਉਂਕਿ ਇਹ ਹੰਗਾਮੀ ਇਹ ਹੰਗਾਮੀ ਹਾਲਤ ਹੈ।
ਬਿਲਕੁਲ ਸਾਰੇ ਧਰਮਾਂ ਨੂੰ ਬੇਨਤੀ,
ਇੱਥੇ ਮਾਤਾ ਤੁਹਾਨੂੰ ਵਿਖਾ ਦਿੰਦੇ ਆ, ਉਹ ਬੈਠੀ ਉਹਨਾਂ ਦੀ, ਤੁਹਾਡੀ ਵੀ ਮਾਤਾ ਹੈ।
ਸਾਡੀ ਵੀ ਮਾਤਾ ਜੀ,
ਸਿਰਫ ਇੱਕ ਸਾਡੇ ਵੱਲੋਂ ਬੇਨਤੀ ਕਿ ਸੰਗਤ ਵਿਚਲਿਤ ਹੈ, ਤੁਸੀਂ ਉੱਤੇ ਉਹਨਾਂ ਨੂੰ ਇੰਨਾ ਕਹਿ ਦਿਓ ਕਿ ਅੱਠ ਮਹੀਨਿਆਂ ਤੋਂ ਇਹ ਗੱਲ ਚੱਲ ਰਹੀ।
ਬਿਲਕੁਲ।
ਬਰਾੜ ਸਾਹਿਬ, ਇਹਨਾਂ ਨੂੰ ਪੁੱਛ ਲਓ ਕਿੰਨੇ ਥਾਈਂ ਗੱਲਾਂ ਹੋਈਆਂ, ਫੇਰ ਮੁੜੀਆਂ। ਉਹਨਾਂ ਨੂੰ ਕਹੋ ਵੀ ਉਹ ਇੱਕ ਗਾਰੰਟੀ ਦੇ, ਅਸੀਂ ਇਹ ਨਹੀਂ ਕਿ ਤੁਹਾਨੂੰ ਘੱਟ ਆਂਕਦੇ ਆ, ਪਰ ਤੁਹਾਨੂੰ ਆਪਦਾ ਮੰਨ ਕੇ ਅਸੀਂ ਇਹ ਕਹਿੰਦੇ ਆ ਕਿ ਜਿਹੜੇ ਟੌਪ ਤੇ ਬੈਠੇ ਨੇ ਉਹਦਾ ਨਾਂ ਲੈ ਕੇ ਕਿ ਉਸ ਬੰਦੇ ਨੇ ਕਿਹਾ ਕਿ ਇੰਨੇ ਦਿਨਾਂ 'ਚ ਇਸ ਕਾਨੂੰਨ ਬਾਰੇ ਤੁਹਾਨੂੰ ਅਸੀਂ ਕਲੀਅਰ ਕਰ ਦਿਆਂਗੇ, ਅਸੀਂ ਹੁਣੇ ਉੱਠ ਜਾਂਗੇ, ਤੇ ਉਹ ਉਦੋਂ ਤੱਕ ਅਸੀਂ ਦੱਸੋ।
ਮਾਨ ਸਾਹਿਬ, ਇਹ ਵਾਰੀ-ਵਾਰੀ ਸਾਰੇ ਕਹਿ ਰਹੇ ਨੇ, ਤਹਿਸੀਲਦਾਰ ਸਾਹਿਬ ਵੀ, ਐਸਡੀ ਇਹ ਕਹਿ ਰਹੇ ਨੇ ਕਿ ਐਸਡੀਐਮ ਸਾਹਿਬ ਨਾਲ ਗੱਲ ਹੋਈ ਆ। ਐਸਡੀਐਮ ਸਾਹਿਬ ਵੀ ਆ ਜਾ ਸਕਦੇ ਸੀ ਇੱਥੇ।
ਹਾਂ
ਇਹ ਕੋਈ ਸਮਾਣਾ ਪਾਕਿਸਤਾਨ ਤੋਂ ਨਹੀਂ ਹੈ।
ਮੇਰੀ ਗੱਲ ਸੁਣੋ ਜੀ, ਜਿਵੇਂ ਮੈਂ ਤੁਹਾਨੂੰ ਦੇਖੋ ਜੀ, ਲਾਅ ਐਂਡ ਆਰਡਰ ਹੁੰਦਾ ਸਾਡੇ ਕੋਲ।
ਐਸਡੀਐਮ ਸਾਹਿਬ ਆ ਕੇ ਗੱਲ ਦੱਸ ਦਿੰਦੇ।
ਕੁਦਰਤੀ ਅੱਜ ਮੈਡਮ ਪਹਿਲਾਂ ਸਵੇਰੇ ਉਹਨਾਂ ਦੀ ਡਿਊਟੀ ਲੱਗੀ ਸੀ, ਉਹ ਉੱਥੇ ਮਸ਼ਰੂਫ ਹਨ। ਜੇ ਉਹਨਾਂ ਦਾ ਨੁਮਾਇੰਦਾ ਹੈ, ਉਹ ਵੀ ਇਕੁਅਲੀ ਮੈਜਿਸਟ੍ਰੇਟ ਹੀ ਹੁੰਦਾ। ਠੀਕ ਹੈ ਜੀ।
ਹੂੰ
ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ, ਜੋ ਪਹਿਲਾਂ ਹੋਇਆ ਨਹੀਂ ਹੋਇਆ, ਉਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ, ਇਹ ਮੇਰੇ ਦਾਇਰੇ ਵਿੱਚ ਨਹੀਂ ਹੈ।
ਡਿਪਟੀ ਸਾਹਿਬ, ਬੇਨਤੀ, ਇੱਕ ਮਿੰਟ, ਮੇਰੀ ਬੇਨਤੀ ਹੈ, ਦੇਖੋ ਇਹ ਇਹ ਗੱਲਾਂ ਸੁਣਦਿਆਂ ਨੂੰ ਸਾਨੂੰ ਅੱਠ ਮਹੀਨੇ ਹੋ ਗਏ।
ਮੈਂ ਮੈਂ ਇੱਕ ਮਿੰਟ, ਮੈਨੂੰ ਮੈਨੂੰ ਮੇਰੀ ਕੰਪਲੀਟ ਤਾਂ ਕਰ ਲੈਣ ਦਿਓ ਬਾਈ ਜੀ। ਜੇ ਤਾਂ ਮੇਰੇ ਵੱਲੋਂ ਕੋਈ ਐਫਰਟ ਘੱਟ ਹੋਏ ਹੋਣ, ਮੈਂ ਤਾਂ ਉਸ ਬਾਰੇ ਤੁਹਾਨੂੰ ਦੱਸ ਸਕਦਾ ਤੇ ਅੱਗੇ ਤੁਹਾਨੂੰ ਜੇ ਮੈਂ ਨਾ ਕਰਾਂ ਤਾਂ ਤੁਸੀਂ ਮੈਨੂੰ
ਬਰਾੜ ਸਾਹਿਬ, ਉਹਦੀ ਇੱਕ ਵਜ੍ਹਾ ਹੈ। ਉਹਦੀ ਵਜ੍ਹਾ ਪਤਾ ਕੀ ਹੈ? ਆ ਬੈਠੇ ਇਹਨਾਂ ਦੇ ਬੱਚੇ ਗੁਜ਼ਰੇ ਸੀ।
ਇਹਨਾਂ ਨੂੰ ਪੁੱਛੋ ਮੇਰਾ ਐਫਰਟ ਕੀ ਰਿਹਾ ਇਹਨਾਂ ਦੇ ਕੇਸ।
ਮੈਂ ਦੱਸ- ਮੈਂ ਦੱਸਦਾ ਤੁਹਾਨੂੰ, ਤੁਹਾਨੂੰ ਤੁਹਾਨੂੰ ਲਿਆਉਣ ਵਾਲੇ ਵੀ ਅਸੀਂ ਆ ਸਾਰੇ।
ਇੱਕ ਮਿੰਟ ਪੁੱਛੋ ਜੀ, ਇੱਕ ਮਿੰਟ। ਬਿਲਕੁਲ ਜੀ, ਤੇ
ਤੁਹਾਨੂੰ ਲਿਆਉਣ ਵਾਲੇ ਵੀ ਅਸੀਂ ਆ।
ਸਾਹਿਬ, ਬਰਾੜ ਸਾਹਿਬ, ਬਰਾੜ ਸਾਹਿਬ, ਇੱਕ ਬੇਨਤੀ ਸੁਣੋ।
ਪੁੱਛੋ ਜੀ ਇਹਨਾਂ ਦਾ। ਮੈਂ
ਤੁਸੀਂ ਕਿਹਾ ਕਿ ਤੁਸੀਂ ਸੜਕਾਂ ਤੇ ਬੈਠੇ ਹੋ, ਲੋਕ ਖਰਾਬ ਹੋ ਰਹੇ ਨੇ, ਤਾਂ ਇੱਕ ਸਾਡੇ ਵੀ ਬੇਨਤੀ ਇਹ ਹੈ ਵੀ ਜਦੋਂ ਅਸੀਂ ਸ਼ਾਂਤਮਈ ਢੰਗ ਨਾਲ ਅਲੱਗ ਬੈਠੇ ਹੁੰਨੇ ਆ, ਉਦੋਂ ਕਿਉਂ ਨਹੀਂ ਆਵਾਜ਼ ਸੁਣੀ ਜਾਂਦੀ? ਉਦੋਂ ਕਿਉਂ ਨਹੀਂ ਪ੍ਰਸ਼ਾਸਨ ਆਉਂਦਾ? ਜਦੋਂ ਸੜਕਾਂ ਤੇ ਆ ਜਾਂਦੇ ਫਿਰ ਕਿਉਂ ਆ ਜਾਂਦਾ?
ਮੈਨੂੰ ਦੱਸੋ, ਕੱਲ ਤੁਸੀਂ ਕੱਲ ਪੀਸਫੁਲੀ ਬੈਠੇ ਸੀ ਉੱਥੇ ਇਹਨਾਂ ਤੇ ਅਸੀਂ ਗਏ ਆ।
ਕਿੱਥੇ?
ਕੱਲ ਵੀ ਗਿਆ ਮੈਂ ਇਹਨਾਂ ਕੋਲ, ਪੁੱਛੋ ਸਰਦਾਰ ਸਾਹਿਬ ਨੂੰ।
ਬਰਾੜ ਸਾਹਿਬ, ਤੁਸੀਂ ਆਪਦੀ ਜ਼ਾਤ ਤੇ ਨਾ ਲਓ। ਤੁਸੀਂ ਐ ਸਮਝ ਰਹੇ ਹੋ ਅਸੀਂ ਤੁਹਾਡੇ ਨਾਲ ਨਹੀਂ ਗੱਲ ਕਰ ਰਹੇ।
ਨਹੀਂ ਨਹੀਂ ਨਹੀਂ,
ਬਰਾੜ ਸਾਹਿਬ, ਤੁਸੀਂ ਸਾਡੇ ਨਾਲ ਹੋ।
ਮੈਂ ਕਹਿ ਰਿਹਾ ਬਤੌਰ ਬਤੌਰ ਨੁਮਾਇੰਦੇ, ਬਤੌਰ ਡਿਸ।
ਅਸੀਂ ਕਹਿ ਰਹੇ ਹਾਂ ਆਪਦੇ ਉਤਲੇ ਅਧਿਕਾਰੀਆਂ ਨੂੰ ਕਹੋ। ਇੱਕ ਮਿੰਟ ਯਾਰ, ਇੱਕ ਮਿੰਟ, ਆਰਾਮ ਨਾਲ ਗੱਲ ਸੁ- ਇੱਧਰ ਨੂੰ ਹੋ ਜਾਓ ਮਾੜਾ ਜਿਹਾ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਮਾੜਾ ਜਿਹਾ।
ਖੜੇ ਰਹੋ, ਕੋਈ ਨਾ, ਇੱਥੇ ਹੀ ਖੜੋ।
ਆਰਾਮ ਨਾਲ ਬਰਾੜ ਸਾਹਿਬ, ਆਰਾਮ ਨਾਲ ਗੱਲ, ਆਰਾਮ ਨਾਲ ਸੁਣ, ਆਰਾਮ ਨਾਲ ਗੱਲ ਕਰ,
ਪਹਿਲਾਂ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਵਧੀਆ ਮਾਹੌਲ 'ਚ ਗੱਲਬਾਤ ਤਾਂ ਹੋਊਗੀ ਜੇ ਸਾਰੇ ਬਹਿ ਕੇ ਸੁਣੋਗੇ। ਬਹਿ ਕੇ ਸੁਣੋ ਜੋ ਗੱਲ ਆ, ਦੇਖੋ ਤੁਹਾਡੇ ਸਾਹਮਣੇ ਹੋ ਰਹੀ ਆ, ਅਸੀਂ ਕੋਈ ਪਰਦੇ ਨਾਲ ਨਹੀਂ ਗੱਲ ਕਰ ਰਹੇ।
ਆਰਾਮ ਨਾਲ ਗੱਲ ਕਰ, ਆਰਾਮ ਨਾਲ।
ਬੈਠੋ। ਜੇ ਤੁਸੀਂ ਦੇਖੋ ਸਾਡੇ ਨਾਲ ਸਪੋਰਟ ਕਰਨ ਆਏ ਹੋ ਸੰਘਰਸ਼ ਦੀ, ਤਾਂ ਬਹਿ ਕੇ ਪਿਆਰ ਸਤਿਕਾਰ ਨਾਲ ਗੱਲ ਸੁਣੋ, ਠੀਕ ਹੈ? ਜੋ।